ਪਹਿਲਾਂ ਤਾਂ ਸਰਦਾਰ parkash singh badal ਨੇ 50 ਸਾਲ ਲੋਕਾਂ ਨੂੰ ਇਹ ਗੱਲ ਲਿਖਿਆ ਕਿ ਪੰਥ ਖਤਰੇ 'ਚ ਹੈ। ਮੈਨੂੰ ਦੱਸੋ ਕਿੱਥੇ ਖਤਰੇ 'ਚ ਹੈ ਪੰਥ? ਪੰਥ ਜੇ ਖਤਰੇ 'ਚ ਹੀ ਹੋ ਗਿਆ ਤੇ ਫਿਰ ਪੰਥ ਕਾਹਦਾ ਹੈ? ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਸਾਨੂੰ ਵੀ ਪੰਥ ਨੇ ਚੜ੍ਹਦੀ ਕਲਾ 'ਚ ਰੱਖਿਆ। ਬਾਦਲ ਸਾਹਿਬ ਇਹ ਗੱਲਾਂ ਸੁਣਾਉਂਦੇ ਸੀ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ। ਹੁਣ ਬਾਦਲ ਸਾਹਿਬ ਫੇਲ ਹੋ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਤੇ ਬਰਗਾੜੀ 'ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ। ਤੁਹਾਨੂੰ ਲੱਗਦਾ ਹੈ ਮੈਂ ਪਹਿਲਾਂ ਸਿੱਖ ਹਾਂ, ਠੀਕ ਹੈ, ਮੇਰੇ ਗੁਰੂ ਸਾਹਿਬ ਦੇ ਮੈਂ ਬਾਣੇ 'ਚ ਨਹੀਂ ਹੈ, ਦਾੜ੍ਹੀ ਕੇਸ ਪ੍ਰਕਾਸ਼ ਨਹੀਂ ਹੈ, ਪਰ ਪਹਿਲਾਂ ਮੈਂ ਸਿੱਖ ਹਾਂ, ਫਿਰ ਮੈਂ ਕਾਂਗਰਸੀ ਹਾਂ। ਤੁਹਾਨੂੰ ਲੱਗਦਾ ਵੀ ਜੇ ਸਿੱਖ ਖਤਰੇ 'ਚ ਹੋਏਗਾ ਤੇ ਗੁਰੂ ਦਾ ਕੋਈ ਵੀ ਸਿੱਖ ਪਿੱਛੇ ਹਟੇਗਾ, ਚਾਹੇ ਉਹ ਕਿਸੇ ਪਾਰਟੀ 'ਚ ਹੋਵੇ? ਪਹਿਲਾਂ ਤਾਂ ਸਰਦਾਰ parkash singh badal ਨੇ 50 ਸਾਲ ਲੋਕਾਂ ਨੂੰ ਇਹ ਗੱਲ ਲਿਖਿਆ ਕਿ ਪੰਥ ਖਤਰੇ 'ਚ ਹੈ। ਮੈਨੂੰ ਦੱਸੋ ਕਿੱਥੇ ਖਤਰੇ 'ਚ ਹੈ ਪੰਥ? ਪੰਥ ਜੇ ਖਤਰੇ 'ਚ ਹੀ ਹੋ ਗਿਆ ਤੇ ਫਿਰ ਪੰਥ ਕਾਹਦਾ ਹੈ? ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਸਾਨੂੰ ਵੀ ਪੰਥ ਨੇ ਚੜ੍ਹਦੀ ਕਲਾ 'ਚ ਰੱਖਿਆ। ਬਾਦਲ ਸਾਹਿਬ ਇਹ ਗੱਲਾਂ ਸੁਣਾਉਂਦੇ ਸੀ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ। ਹੁਣ ਬਾਦਲ ਸਾਹਿਬ ਫੇਲ ਹੋ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਤੇ ਬਰਗਾੜੀ 'ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ ਤਖਤ ਤੇ ਜਾ ਕੇ। ਮਾਫ ਕਰਿਓ ਸਾਧ ਸੰਗਤ ਜੀ, ਮੰਨਿਆ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ, ਉਹ ਭਾਈ ਹਾਂ ਜਾਂ ਨਾ ਚ ਜਵਾਬ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਤੇਰਾ ਹੱਥ ਹੈ? ਕਹਿੰਦਾ ਹਾਂਜੀ। ਸੰਗਤਾਂ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਬਰਗਾੜੀ ਮੋਰਚੇ ਤੇ ਤੂੰ ਲਾਠੀ ਚਾਰਜ ਕਰਾਇਆ? ਕਹਿੰਦਾ ਹਾਂਜੀ। ਇਹ ਮੰਨਿਆ, ਮੈਂ ਨਹੀਂ ਕਹਿ ਰਿਹਾ। ਪੰਥ ਖਤਰੇ 'ਚ ਨਹੀਂ ਹੈ। ਭਾਈ ਅੰਮ੍ਰਿਤਪਾਲ ਜੀ ਆ ਗਏ। ਆ ਜਿਹੜਾ ਵਿਅਕਤੀ ਹੈ, ਆ ਰਮਨਦੀਪ ਸਿੰਘ ਸਿੱਕੀ ਸਾਹਿਬ, ਇਹ ਮੈਨੂੰ ਇਹਨਾਂ ਦੇ ਗੁਰੂ ਸਾਹਿਬ ਦੀ ਕਿਰਪਾਨ ਮੈਨੂੰ ਦਿਖਦੀ ਨਹੀਂ ਹੈ, ਕਿਸੇ ਨੂੰ ਵਿਖਾਉਂਦੇ ਨਹੀਂ, ਪਰ ਇਹ ਅੰਮ੍ਰਿਤ ਛਕਿਆ ਗਿਆ। ਔਰ ਇਸ ਬੰਦੇ ਨੇ, ਮੈਂ ਸਲਾਮ ਕਰਦਾ ਇਸ ਬੰਦੇ ਨੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ 'ਚ, ਇੱਕ ਹੀ ਐਮਐਲਏ ਸੀ 117 ਚ ਜਿਹਨੇ ਅਸਤੀਫਾ ਦਿੱਤਾ ਆਪਦੇ ਅਹੁਦੇ ਤੋਂ ਵੀ ਮੈਨੂੰ ਬੜਾ ਦੁੱਖ ਹੈ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਇਹ ਕੀ ਕੀਤਾ? ਦੁਬਾਰੇ ਇਲੈਕਸ਼ਨ ਲੜਨਾ ਸੌਖਾ ਹੈ? ਕਹਿੰਦਾ ਨਹੀਂ, ਮੈਂ ਫੈਸਲਾ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਫੈਸਲਾ ਨਹੀਂ ਲਿਆ, ਉਹ ਤਾਂ ਆਇਆ ਹੀ ਨਹੀਂ ਉੱਥੇ ਬਰਗਾੜੀ 'ਚ।
ਤੁਸੀਂ ਜਿਤਾਇਆ ਸੀ ਵੀ ਪਤਾ ਨਹੀਂ ਭਾਈ ਸਾਹਿਬ ਕੀ ਕਰਨਗੇ, ਪਰ ਭਾਈ ਸਾਹਿਬ ਕੁਝ ਨਹੀਂ ਕਰ ਪਾਏ। ਦਮਦਮੀ ਟਕਸਾਲ ਹੈ ਜਿਹੜੀ, ਜਿੱਥੇ ਸਿੱਖਾਂ ਦੇ ਉਪਦੇਸ਼ ਦਿੱਤਾ ਜਾਂਦਾ ਹੈ, ਕੀ ਕੋਈ ਦਮਦਮੀ ਟਕਸਾਲ ਦਾ ਬੰਦਾ ਰਾਜਨੀਤੀ ਚ ਆਇਆ? ਨਹੀਂ ਆਇਆ। ਉਹ ਸਿੱਖਾਂ ਦੀ ਲੜਾਈ ਲੜੀ, ਗੁਰਮਤ ਦੀਆਂ ਗੱਲਾਂ ਕੀਤੀਆਂ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਇਹ ਗੱਲ ਕੀਤੀ, ਲੇਕਿਨ ਕੋਈ ਲੀਡਰ ਨਹੀਂ ਬਣਿਆ। ਭਾਈ ਸਾਹਿਬ ਨੇ ਤਾਂ ਪਾਰਟੀ ਬਣਾ ਲਈ ਆਪਦੀ। ਹੁਣ ਤਾਂ ਸਾਡੇ ਵਰਗਾ ਲੀਡਰ ਹੋ ਗਿਆ ਭਾਈ ਸਾਹਿਬ। ਇੱਕ ਸਰਬਜੀਤ ਖਾਲਸਾ ਬਣਾਇਆ।